ਹੁਣ Diljit Dosanjh ਗਏ ਨੇ ਗਾਲਾ ਦੇ ਵਿੱਚ, ਪੰਜਾਬ ਪੰਜਾਬੀਅਤ ਨੂੰ ਉਹਨਾਂ ਨੇ ਸਭ ਤੋਂ ਵੱਖਰਾ ਮੁਕਾਮ ਜਿਹੜਾ ਦਿੱਤਾ ਹੈ, ਤਾਂ ਉਸ ਬਾਰੇ ਤੁਸੀਂ ਕੀ ਕਹਿਣਾ?
ਉਹ ਤੇ ਉਹਨਾਂ ਦਾ ਧੰਨਵਾਦ ਹੀ ਹੋ ਸਕਦਾ। ਉਹ ਤੇ ਕੇਸ ਸਟੱਡੀ ਨੇ ਦਿਲਜੀਤ ਹੁਣਾਂ ਨੇ ਜੋ ਇੰਨੇ ਸਾਲਾਂ ਦੇ ਵਿੱਚ ਜੋ ਚੀਜ਼ਾਂ ਉਹ ਕਰ ਰਹੇ ਨੇ, ਉਹਦੇ ਲਈ ਬਾਕੀਆਂ ਦੇ ਰਾਹ ਬਹੁਤ ਸੌਖੇ ਹੋ ਗਏ। ਅੱਜ ਜੇ ਅਸੀਂ ਕਿਸੇ ਗੋਰਿਆਂ ਦੇ ਫੈਸਟੀਵਲ ਨੂੰ ਕਿਸੇ ਨੂੰ ਰੀਚ ਆਊਟ ਕਰਨਾ ਹੋਵੇ ਕਿਸੇ ਆਰਟਿਸਟ ਲਈ, ਖਾਸ ਕਰਕੇ ਕਿਸੇ ਸਰਦਾਰ ਆਰਟਿਸਟ ਲਈ ਜਾਂ ਪੰਜਾਬੀ ਆਰਟਿਸਟ ਲਈ, ਕਿ ਅਸੀਂ ਪੰਜਾਬੀ ਆਰਟਿਸਟ ਹੈ ਜੀ, ਇਹ ਇੱਦਾਂ ਦਾ ਪਰਫਾਰਮਰ ਹੈ, ਤੁਹਾਡੇ ਫੈਸਟੀਵਲ 'ਤੇ ਪਰਫੋਰਮ ਕਰਵਾਉਣਾ ਚਾਹੁੰਦੇ ਹਾਂ, ਤਾਂ ਉਹ ਬੜੇ ਈਜ਼ੀ ਮੰਨ ਜਾਂਦੇ ਨੇ ਉਹਨਾਂ ਨੂੰ, ਕਿਉਂਕਿ ਉਹ ਉਹ ਰਾਹ ਸਾਰੇ ਖੋਲ੍ਹਤੇ ਦਿਲਜੀਤ ਭਾਜੀ ਹੋਣਾ ਨੇ। ਅਤੇ ਹੁਣ ਤਾਂ ਇਕੱਠੇ ਹੋ ਕੇ ਕਿੰਨੇ ਹੀ ਪੰਜਾਬੀ ਆਰਟਿਸਟ ਲੱਗੇ ਹੋਏ ਨੇ ਇਹ ਗਲੋਬਲ ਸਟੇਜਾਂ 'ਤੇ ਪੰਜਾਬੀ ਪੰਜਾਬ ਅਤੇ ਪੰਜਾਬੀ ਮਿਊਜ਼ਿਕ ਨੂੰ ਰੀਪ੍ਰਜੈਂਟ ਕਰਨ। ਅਤੇ Met Gala 'ਚ ਗਏ ਨੇ ਦਿਲਜੀਤ ਬਾਈ ਹੋਣੀ ਅਤੇ ਬਹੁਤ ਹੀ ਖੁਸ਼ੀ ਹੋਈ ਦੇਖ ਕੇ। ਇੰਨੇ ਸਾਲਾਂ ਤੋਂ ਆਪਾਂ ਸੁਣਦੇ ਸੀ, ਪਹਿਲਾਂ ਟੀ ਵੀ 'ਤੇ ਦੇਖਦੇ ਹੁੰਦੇ ਸੀਗੇ, ਫਿਰ ਮੈਗਜ਼ੀਨਸ ਦੇ ਵਿੱਚ ਜਾਂ ਅਖਬਾਰਾਂ 'ਚ, ਅਤੇ ਇਹ ਦਿਲ ਦਿਮਾਗ 'ਚ ਆਉਂਦਾ ਹੀ ਨਹੀਂ ਸੀ ਕਿ ਉੱਥੇ ਕੋਈ ਸਰਦਾਰ ਪੱਗ ਵਾਲਾ ਬੰਦਾ ਇੰਨੇ ਸੋਹਣੇ ਤਰੀਕੇ ਨਾਲ, ਇੰਨੇ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਖੜ੍ਹਾ ਹੋਊ ਅਤੇ ਉਹ ਰਾਜੇ ਮਹਾਰਾਜਿਆਂ ਵਾਂਗੂ ਉੱਥੇ ਰੀਪ੍ਰਜੈਂਟ ਕਰੂਗਾ। ਅਤੇ ਬਹੁਤ ਖੁਸ਼ੀ ਹੋਈ ਦੇਖ ਕੇ, ਅਤੇ ਉਹਨਾਂ ਦਾ thank you ਹੀ ਆ, ਸਾਰਿਆਂ ਨੂੰ ਸਾਨੂੰ thank you ਕਰਨਾ ਚਾਹੀਦਾ।
ਹੁਣ Diljit Dosanjh ਗਏ ਨੇ ਗਾਲਾ ਦੇ ਵਿੱਚ, ਪੰਜਾਬ ਪੰਜਾਬੀਅਤ ਨੂੰ ਉਹਨਾਂ ਨੇ ਸਭ ਤੋਂ ਵੱਖਰਾ ਮੁਕਾਮ ਜਿਹੜਾ ਦਿੱਤਾ ਹੈ, ਤਾਂ ਉਸ ਬਾਰੇ ਤੁਸੀਂ ਕੀ ਕਹਿਣਾ?
ਉਹ ਤੇ ਉਹਨਾਂ ਦਾ ਧੰਨਵਾਦ ਹੀ ਹੋ ਸਕਦਾ। ਉਹ ਤੇ ਕੇਸ ਸਟੱਡੀ ਨੇ ਦਿਲਜੀਤ ਹੁਣਾਂ ਨੇ ਜੋ ਇੰਨੇ ਸਾਲਾਂ ਦੇ ਵਿੱਚ ਜੋ ਚੀਜ਼ਾਂ ਉਹ ਕਰ ਰਹੇ ਨੇ, ਉਹਦੇ ਲਈ ਬਾਕੀਆਂ ਦੇ ਰਾਹ ਬਹੁਤ ਸੌਖੇ ਹੋ ਗਏ। ਅੱਜ ਜੇ ਅਸੀਂ ਕਿਸੇ ਗੋਰਿਆਂ ਦੇ ਫੈਸਟੀਵਲ ਨੂੰ ਕਿਸੇ ਨੂੰ ਰੀਚ ਆਊਟ ਕਰਨਾ ਹੋਵੇ ਕਿਸੇ ਆਰਟਿਸਟ ਲਈ, ਖਾਸ ਕਰਕੇ ਕਿਸੇ ਸਰਦਾਰ ਆਰਟਿਸਟ ਲਈ ਜਾਂ ਪੰਜਾਬੀ ਆਰਟਿਸਟ ਲਈ, ਕਿ ਅਸੀਂ ਪੰਜਾਬੀ ਆਰਟਿਸਟ ਹੈ ਜੀ, ਇਹ ਇੱਦਾਂ ਦਾ ਪਰਫਾਰਮਰ ਹੈ, ਤੁਹਾਡੇ ਫੈਸਟੀਵਲ 'ਤੇ ਪਰਫੋਰਮ ਕਰਵਾਉਣਾ ਚਾਹੁੰਦੇ ਹਾਂ, ਤਾਂ ਉਹ ਬੜੇ ਈਜ਼ੀ ਮੰਨ ਜਾਂਦੇ ਨੇ ਉਹਨਾਂ ਨੂੰ, ਕਿਉਂਕਿ ਉਹ ਉਹ ਰਾਹ ਸਾਰੇ ਖੋਲ੍ਹਤੇ ਦਿਲਜੀਤ ਭਾਜੀ ਹੋਣਾ ਨੇ। ਅਤੇ ਹੁਣ ਤਾਂ ਇਕੱਠੇ ਹੋ ਕੇ ਕਿੰਨੇ ਹੀ ਪੰਜਾਬੀ ਆਰਟਿਸਟ ਲੱਗੇ ਹੋਏ ਨੇ ਇਹ ਗਲੋਬਲ ਸਟੇਜਾਂ 'ਤੇ ਪੰਜਾਬੀ ਪੰਜਾਬ ਅਤੇ ਪੰਜਾਬੀ ਮਿਊਜ਼ਿਕ ਨੂੰ ਰੀਪ੍ਰਜੈਂਟ ਕਰਨ। ਅਤੇ Met Gala 'ਚ ਗਏ ਨੇ ਦਿਲਜੀਤ ਬਾਈ ਹੋਣੀ ਅਤੇ ਬਹੁਤ ਹੀ ਖੁਸ਼ੀ ਹੋਈ ਦੇਖ ਕੇ। ਇੰਨੇ ਸਾਲਾਂ ਤੋਂ ਆਪਾਂ ਸੁਣਦੇ ਸੀ, ਪਹਿਲਾਂ ਟੀ ਵੀ 'ਤੇ ਦੇਖਦੇ ਹੁੰਦੇ ਸੀਗੇ, ਫਿਰ ਮੈਗਜ਼ੀਨਸ ਦੇ ਵਿੱਚ ਜਾਂ ਅਖਬਾਰਾਂ 'ਚ, ਅਤੇ ਇਹ ਦਿਲ ਦਿਮਾਗ 'ਚ ਆਉਂਦਾ ਹੀ ਨਹੀਂ ਸੀ ਕਿ ਉੱਥੇ ਕੋਈ ਸਰਦਾਰ ਪੱਗ ਵਾਲਾ ਬੰਦਾ ਇੰਨੇ ਸੋਹਣੇ ਤਰੀਕੇ ਨਾਲ, ਇੰਨੇ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਖੜ੍ਹਾ ਹੋਊ ਅਤੇ ਉਹ ਰਾਜੇ ਮਹਾਰਾਜਿਆਂ ਵਾਂਗੂ ਉੱਥੇ ਰੀਪ੍ਰਜੈਂਟ ਕਰੂਗਾ। ਅਤੇ ਬਹੁਤ ਖੁਸ਼ੀ ਹੋਈ ਦੇਖ ਕੇ, ਅਤੇ ਉਹਨਾਂ ਦਾ thank you ਹੀ ਆ, ਸਾਰਿਆਂ ਨੂੰ ਸਾਨੂੰ thank you ਕਰਨਾ ਚਾਹੀਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।